ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਮੈਂ ਬੱਚਿਆਂ ਵਾਸਤੇ ਵੈਰਾਈਟੀ ਲੈ ਕੇ ਆਇਆ, ਤੁਸੀਂ ਪਿੱਛੇ ਚੈੱਕ ਕਰ ਸਕਦੇ ਹੋ। ਇਹ ਗੱਲ ਦਾ 100% ਦਾਅਵਾ ਵੀ ਇਸ ਟਾਈਮ ਪੂਰੇ ਪੰਜਾਬ 'ਚ ਕੋਈ ਵੀ ਏਦਾਂ ਦੀ ਦੁਕਾਨ ਨਹੀਂ ਹੈਗੀ ਜਿਹਦੇ ਕੋਲ ਆਹ ਮਾਲ ਪਿਆ ਹੋਵੇ। ਸਪੈਸ਼ਲ ਤੇ ਸਪੈਸ਼ਲ ਇੰਪੋਰਟ ਕਰਾਇਆ। ਔਰ ਸਭ ਤੋਂ ਵੱਡੀ ਗੱਲ ਹੈਗੀ ਆ ਲਾਈਟਿੰਗ, ਇਹਦੇ ਤੇ 18 ਤਰੀਕੇ ਦੀਆਂ ਲਾਈਟਾਂ ਚੱਲਦੀਆਂ ਨੇ ਆ ਸ਼ੂਜ਼ ਤੇ, ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਲਾਈਟਾਂ ਚੱਲਦੀਆਂ ਨੇ ਇਹਦੇ ਤੇ। ਆ ਮੈਂ ਤੁਹਾਨੂੰ ਦਿਖਾਉਣਾ, ਆਹ ਲਓ। ਇਹ ਆ ਬਟਨ ਲੱਗਾ ਹੋਇਆ, ਚਾਰਜ ਹੁੰਦੀਆਂ ਇਹ। ਆਹ ਲਓ, ਅਲੱਗ-ਅਲੱਗ ਤਰੀਕੇ ਦੀਆਂ 17-18 ਲਾਈਟਾਂ ਇਹਦੇ ਤੇ ਚੱਲਦੀਆਂ ਨੇ, ਪੂਰੇ ਚਾਰਜ ਹੁੰਦੇ ਨੇ। ਮਾਡਲ ਤੁਹਾਡੇ ਸਾਹਮਣੇ ਸਾਰੇ ਲੱਗੇ ਹੋਏ ਨੇ। ਤੇ ਇਹਦੇ 'ਚ ਛੋਟੇ ਬੱਚੇ ਤੋਂ ਲੈ ਕੇ, ਬਸ ਮੈਂ ਇੱਕ ਬੇਨਤੀ ਕਰੂੰਗਾ, ਜਿਨ੍ਹਾਂ ਨੂੰ ਵੀ ਇਹ ਮਾਲ ਚਾਹੀਦਾ ਨਾਲ ਦੀ ਨਾਲ ਇਹਨੂੰ ਸਕਰੀਨਸ਼ਾਟ ਭੇਜ ਦਿਓ। ਪਹਿਲਾਂ ਅਸੀਂ ਪਿਛਲੀ ਵਾਰ ਤਿੰਨ ਚਾਰ ਬੰਦਿਆਂ ਦੇ ਨਹੀਂ ਬੂਟ ਮਿਲੇ, ਪੈਸੇ ਬਹੁਤ ਔਖੇ ਮੋੜੇ, ਲੜਨ ਤੱਕ ਕੰਮ, ਕਿਉਂਕਿ ਬੱਚੇ ਜਿੱਦ ਪੈ ਜਾਂਦੇ। ਸਾਨੂੰ ਵੀ ਪਤਾ ਜੇ ਸਾਡੇ ਬੱਚੇ ਦੇਖ ਲੈਣ, ਉਹਨਾਂ ਨੂੰ ਚੀਜ਼ ਨਾ ਮਿਲੇ, ਫਿਰ ਅਗਲਾ ਗਲਤ ਜਿਹਾ ਫੀਲ ਕਰਦਾ। ਸੋ ਜਿਨ੍ਹਾਂ ਨੂੰ ਚਾਹੀਦਾ ਇਕੱਲਾ ਬੁਕਿੰਗ ਤੇ ਮਿਲਣਾ, ਬੱਚੇ ਦਾ ਛੋਟਾ ਸਾਈਜ਼ ਆ ਦੇਖੋ ਤੁਸੀਂ, ਸ਼ੂ ਦੇਖੋ ਕਿੰਨਾ ਸੋਹਣਾ ਇਹ। ਵੀਡੀਓ ਸ਼ੇਅਰ ਕਰ ਦਿਓ ਤੁਸੀਂ, ਐਕਸਕਲੂਸਿਵ ਆਈਟਮਾਂ ਨੇ ਸਾਰੀਆਂ। ਆ ਲਓ, ਇੱਕ ਇਹਦੇ 'ਚ ਲਾਈਟ ਚਲਾਇਓ ਪਿੱਛੋਂ। ਇੱਕ ਇਹਦੇ ਵਿੱਚ ਆਇਆ ਆਪਣਾ, ਆ ਲਿਆ ਨੇੜੇ, ਆ ਦੇਖੋ, ਆਹ ਸ਼ੂਜ਼ ਆਇਆ ਥੱਲਿਓਂ ਆਪਣਾ ਟਾਇਰਾਂ ਵਾਲੇ ਸ਼ੂਜ਼। ਇਹ ਆ ਦੇਖੋ, ਇਹ ਆ ਚੱਲਦਾ, ਮਤਲਬ ਸਕੇਟਿੰਗ ਵਾਲਾ ਸ਼ੂ ਹੈਗਾ ਇਹ, ਠੀਕ ਆ। ਇਹ ਸਕੇਟਿੰਗ ਕਰਦਾ, ਇਹ ਚ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰਾ ਸਾਈਜ਼ ਹੈਗਾ। ਜੇ ਤੁਸੀਂ ਸਕੇਟਿੰਗ ਨਹੀਂ ਕਰਨਾ, ਇਹਨੂੰ ਤੁਸੀਂ ਐਦਾਂ ਕਰਕੇ ਇਹ ਬੰਦ ਹੋ ਜਾਂਦਾ, ਸਕੇਟਿੰਗ ਬੰਦ ਹੋ ਜਾਂਦੀ ਆ। ਇਹਦੇ ਚ ਕਈ ਮਾਡਲ ਆਪਣੇ ਕੋਲ ਪਏ ਆ। ਆਹ ਲਓ। ਇਹਦੇ ਚ ਕੁੜੀਆਂ ਵਾਲਾ ਪਿੰਕ ਕਲਰ ਆਪਣੇ ਕੋਲ, ਪਿੰਕ ਚ ਵੀ ਸਾਈਜ਼, ਇਹਦੇ ਵਿੱਚ ਜ਼ਿਆਦਾਤਰ ਸਾਈਜ਼ ਹੈਗੇ ਨੇ, ਮੰਨ ਲਓ ਆਪਣਾ 4 ਸਾਲ ਤੋਂ, ਜਿਹੜੇ ਸਕੇਟਿੰਗ ਵਾਲੇ ਨੇ, 4 ਸਾਲ ਤੋਂ ਲੈ ਕੇ 10 ਸਾਲ ਤੱਕ ਇਹ ਸਾਈਜ਼ ਹੈਗੇ ਨੇ। ਸਾਈਜ਼ ਮੈਜ਼ਰ ਕਰਨ ਦਾ ਸਭ ਤੋਂ ਸੌਖਾ ਤਰੀਕਾ, ਜਿਹੜਾ ਤੁਸੀਂ ਸਕੂਲ ਬੱਚੇ ਨੂੰ ਸ਼ੂਜ਼ ਪਾ ਕੇ ਭੇਜਦੇ ਹੋ, ਉਹਦੀ ਫੋਟੋ ਭੇਜ ਦਿਓ, ਸਾਈਜ਼ ਕਦੀ ਵੀ ਗਲਤ ਨਹੀਂ ਆਊਗਾ। ਇਹਦੇ ਵਿੱਚ ਇੱਕ ਕਲਰ ਆ ਪਿਆ, ਦੂਜਾ ਕਲਰ ਆ ਪਿਆ, ਠੀਕ ਹੈ ਜੀ। ਜਿਹੜੇ ਹੈਗੇ ਆ ਸਕੇਟਿੰਗ ਵਾਲੇ, ਆਹ ਕਲਰ ਪਿਆ, ਆਹ ਬਲੈਕ ਦੇ ਵਿੱਚ ਛੋਟਾ ਵੱਡਾ ਸਾਰੇ ਹੈਗੇ ਆ। ਔਰ ਇਹ ਬੰਨ੍ਹਣਾ ਬੜਾ ਸੌਖਾ, ਆਹ ਦੇਖੋ, ਤਿੰਨੇ ਚੀਜ਼ਾਂ ਇਕੱਠੀਆਂ ਕਰਤੀਆਂ। ਇੱਕ ਤਾਂ ਲੇਸਿਸ ਤੋਂ ਬਿਨਾਂ ਵਾਲਾ ਇਕੱਠਾ ਕਰਤਾ, ਇੱਕ ਲਾਈਟਿੰਗ ਨਾਲ ਲਾਤੀ, ਉਹ ਵੀ ਲਾਈਟਿੰਗ 16-17 ਤਰੀਕੇ ਦੀ, ਇੱਕ ਇਹਦੇ ਨਾਲ ਸਟੱਡ ਲਾਤੇ, ਆ ਲਓ। ਔਰ ਦੂਜੀ ਚੌਥੀ ਗੱਲ ਇਹਦੇ ਚ ਆ ਵਾ, ਚਾਰੇ ਫੀਚਰ ਆ ਵੀ ਚਾਰਜ ਹੁੰਦਾ, ਇਹ ਸ਼ੂਜ਼ ਚਾਰਜ ਹੁੰਦਾ, ਘੰਟਾ ਡੇਢ ਤੁਸੀਂ ਚਾਰਜ ਲਾ ਕੇ ਰੱਖ ਸਕਦੇ ਹੋ। ਤੇ ਇੱਕ ਇਹਦੇ ਚ ਕੱਲੀ ਲਾਈਟ ਵਾਲਾ ਆਉਂਦਾ, ਇਹਦਾ ਰੇਟ ਹੈਗਾ 17, 18 ਤੇ 2000, 2100। 17 ਤੇ 1800 ਰੁਪਏ ਹੈਗਾ ਲਾਈਟ ਵਾਲੇ ਦਾ ਰੇਟ ਤੇ 2000 ਤੇ 2100 ਹੈਗਾ ਸਟੱਡ ਦਾ ਰੇਟ। ਔਰ ਆਹ ਰੇਟ ਜੋ ਅਗਲਾ 40 ਦਿਨਾਂ ਬਾਅਦ ਮਾਲ ਵੀ ਮੰਗਾ ਲੇ, ਨਹੀਂ ਦੇ ਸਕਦਾ। 200-300 ਜੋੜੀ ਆਈ ਆ ਵੱਧ ਤੋਂ ਵੱਧ, ਠੀਕ ਹੈ। ਸੋ ਜਿਨ੍ਹਾਂ ਨੇ ਬੁੱਕ ਕਰਨੀ ਹੈ, ਮੈਂ ਰਾਤ ਨੂੰ ਵੀ ਇਹਦੀ ਬੁਕਿੰਗ ਲੈ ਲੂੰਗਾ, ਮੈਂ ਗੁੜੀਆਂ ਨੂੰ ਕਹਿਤਾ। ਨੰਬਰ ਹੈਗੇ 70364050, 9779158769। ਇਹ ਦੋ ਨੰਬਰਾਂ ਤੇ ਤੁਸੀਂ ਸਕਰੀਨਸ਼ਾਟ ਮਾਰ ਸਕਦੇ ਹੋ। ਤੁਹਾਨੂੰ ਮੈਂ ਸਾਈਜ਼ ਦੁਬਾਰਾ ਦਿਖਾ ਦਿੰਨਾ। ਆ ਲਓ, ਜੇ ਤਾਂ ਤੁਸੀਂ ਲੈਣੇ ਨੇ ਕੱਲੇ ਲਾਈਟ ਵਾਲੇ, ਉਹ ਹੈਗੇ ਆਹ ਸਾਈਜ਼। ਆ ਲਓ, ਕੱਲੇ ਲਾਈਟ ਵਾਲੇ 'ਚ ਇਹ 'ਚ ਸਾਰੇ ਸਾਈਜ਼ ਹੈਗੇ ਨੇ। ਇਹਦੇ 'ਚ ਛੋਟਾ ਸਾਈਜ਼ ਵੀ ਹੈਗਾ, ਇਹਦੇ ਵਿੱਚ 22 ਤੋਂ 26 ਸਾਈਜ਼ ਵੀ ਹੈਗਾ, ਜਿਹੜਾ ਸਾਲ ਤੋਂ 3 ਸਾਲ ਦੇ ਬੱਚੇ ਤੱਕ ਆ। ਇਹਦੇ 'ਚ 3 ਤੋਂ 8 ਸਾਲ ਦੇ ਬੱਚੇ ਦਾ ਵੀ ਆ ਤੇ 6 ਤੋਂ 10 ਸਾਲ ਦੇ ਬੱਚੇ ਦੇ ਸਾਰਾ ਗਰੁੱਪ ਹੈਗਾ। ਤੇ ਜਿਹੜੇ ਆ ਸਟੱਡ ਵਾਲੇ ਨੇ, ਜਿਹੜੇ ਆ ਥੱਲੇ ਸਕੇਟਿੰਗ ਵਾਲੇ ਨੇ, ਇਹਨਾਂ ਦੇ ਵਿੱਚ ਹੈਗੇ ਆ 4 ਸਾਲ ਤੋਂ ਲੈ ਕੇ 10 ਸਾਲ ਤੱਕ, ਕੁੜੀਆਂ ਤੇ ਮੁੰਡੇ ਦਾ। ਡਿਜ਼ਾਈਨ ਦਿਖਾ ਦਿੰਦਾ ਮੈਂ ਕੈਮਰਾਮੈਨ ਨੂੰ ਕਹਿ ਕੇ। ਆ ਮਾਡਲ ਆਪਣੇ ਕੋਲ ਸਾਰੇ ਅਵੇਲੇਬਲ ਆ, ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਮਾਡਲ ਅਵੇਲੇਬਲ ਆ। ਨੰਬਰ ਹੈਗਾ 70364050 ਤੇ 9779158769। ਜਲਦੀ ਤੋਂ ਜਲਦੀ ਬੁੱਕ ਕਰ ਸਕਦੇ ਹੋ ਤੇ ਆਪਣਾ ਘਰੇ ਬੈਠ ਕੇ ਮੰਗਾ ਸਕਦੇ ਹੋ। ਧੰਨਵਾਦ।